ਯਾਰ, ਕੀ ਬੰਦਾ ਕਰੂਗਾ ਇੱਥੇ? ਆ ਜਦੋਂ ਕੁਦਰਤੀ ਕਰੋਪੀ ਪੈਂਦੀ ਹੈ, ਕੀ ਕਰੂਗਾ ਜ਼ਿਮੀਂਦਾਰ? ਤੇ ਹੋਰ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਧਰਮਪਾਲ ਹੈ ਜੀ।
ਕੀ ਕਾਰਨ ਹੈ ਜੀ ਆ ਕਣਕ ਅੱਗ ਲੱਗਣ?
ਬਿਜਲੀ ਤੋਂ ਲੱਗੀ ਆ ਜੀ, ਹਵਾ ਤੇਜ਼ ਆ, ਲਾਈਟ ਕੱਟੀ ਨਹੀਂ, ਬਿਜਲੀ ਤੋਂ ਲੱਗੀ ਆ ਜੀ।
ਇਹ ਕਿੰਨੇ ਏਕੜ ਜ਼ਮੀਨ ਜਿਹੜੀ ਹੈ, ਕਣਕ ਸੜ ਕੇ ਸੁਆਹ ਹੋਈ ਹੈ?
4 ਕੁ ਕਿੱਲੇ ਹੋਊਗੀ ਜੀ ਇਹ, ਲਗਭਗ ਆਈਡੀਆ 4 ਕਿੱਲੇ ਜੀ।
ਕੀ ਮੰਗ ਕਰਦੇ ਹੋ?
ਮੰਗ ਹੁਣ ਕੀ ਕਰਨੀ ਹੈ ਜੀ, ਇਹਦੀ ਲਾਈਟ ਬੰਦ ਕੀਤੀ ਜਾਵੇ, ਕੱਲ੍ਹ ਨੂੰ ਹੋਰ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਸਾਡਾ ਤਾਂ ਹੋ ਗਿਆ ਜਿਹੜਾ ਹੋਣਾ ਸੀ। ਹਾਂਜੀ, ਦੋ ਵਾਰਾਂ ਹਾਦਸਾ ਹੋ ਗਿਆ ਅੱਜ ਹੀ ਦੋ ਵਾਰਾਂ ਹਾਦਸਾ ਹੋ ਗਿਆ ਅੱਜ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਕੀ ਕਾਰਨ ਹੈ ਜੀ ਅੱਗ ਲੱਗਣ ਦਾ?
ਇਹ ਲਾਈਟ ਦਾ ਕਾਰਨ ਹੀ ਹੈ ਜੀ। ਲਾਈਟ ਸੁਬਾਹ ਚੱਲੀ ਜਦੋਂ ਤੇ ਉਹ ਸਪਾਰਕ ਮਾਰ ਗਈ ਹੈ ਜੀ। ਤੇ ਇਹ ਸੇਠ ਸਾਹਿਬ ਦੀ ਕਣਕ ਸੀ ਜੀ, 4 ਕਿੱਲਿਆਂ ਦੇ ਕਰੀਬ, 4 4.5 ਕਿੱਲਿਆਂ ਦੇ ਕਰੀਬ ਸਾਰੀ ਸੜ ਕੇ ਸੁਆਹ ਹੋ ਗਈ ਹੈ ਜੀ। ਅਸੀਂ ਹੁਣੇ ਗ੍ਰਿਡ ਚੋਂ ਆਏ ਹਾਂ ਜੀ। ਗ੍ਰਿਡ ਵਾਲੇ ਕਹਿੰਦੇ ਵੀ ਉਹ ਉੱਪਰੋਂ ਕੰਪਲੇਨ ਪਾਈ ਹੈ ਕਿਸੇ ਨੇ ਮੰਡੀ ਰੋਡ ਵੀ ਲਾਈਟ ਛੱਡੋ। ਉਹ ਕਹਿੰਦੇ ਅਸੀਂ ਆਪਦੀ ਥਾਂ ਤੇ ਮਜਬੂਰ ਸੀ, ਤਾਂ ਕਰਕੇ ਸਾਨੂੰ ਛੱਡਣੀ ਪੈ ਗਈ। ਇਹ ਤਾਂ ਸਰਕਾਰ ਨੂੰ ਬੇਨਤੀ ਹੈ ਜੀ, ਅਸੀਂ ਤਾਂ ਜਾਂ ਤਾਂ ਇਹ ਮੁਆਵਜ਼ਾ ਦੇ ਦੇਣ ਸਾਨੂੰ ਜਾਂ ਸੇਠ ਸਾਹਿਬ ਦੇ ਦੇਣ ਜਿਹੜੇ ਕੰਪਲੇਨ ਪਾ ਰਹੇ ਆ। ਅਕਸਰ ਮਜਬੂਰੀ ਹੈ, ਅਸੀਂ ਸਾਰਾ ਸਾਲ ਨਹੀਂ ਅਸੀਂ ਕਿਸੇ ਤੋਂ ਕੋਈ ਡਿਮਾਂਡ ਕਰਦੇ। ਆਹ ਹਫਤਾ ਜ਼ਿਮੀਂਦਾਰ ਦੀ ਕਣਕ ਹੁਣ ਸੜ ਕੇ ਸੁਆਹ ਹੋ ਗਈ, ਇਹਦਾ ਕੀ ਕੀਤਾ ਜਾਵੇ? ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜੀ ਲਾਈਟ ਤਾਂ ਕਮ ਸੇ ਕਮ ਹਫਤਾ ਕੁ ਤਾਂ ਕਮ ਸੇ ਕਮ ਬੰਦ ਕਰ ਦਿੱਤਾ ਜਾਵੇ।